ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਮੈਂ ਖਾਲਸਾ ਜੀ ਪ੍ਰਿਤਪਾਲ ਸਿੰਘ ਜਿਹੜਾ ਮੁੰਡਾ ਉੱਥੇ ਹਰਿਆਣੇ ਦੀ ਪੁਲਿਸ ਵੱਲੋਂ ਅਨਿਲ ਵਿਜ ਦੀ ਪੁਲਿਸ ਵੱਲੋਂ ਜੋ ਕਰੂਰਤਾ ਕੀਤੀ ਗਈ ਆ, ਉਹਦੇ ਫਾਦਰ ਦੀ ਮਾੜੀ ਜਿਹੀ ਮੈਂ ਤੁਹਾਨੂੰ ਗੱਲਬਾਤ ਸੁਣਾਉਣਾ।
ਮੈਨੂੰ ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ। ਮੈਂ ਸਿਰਫ ਚਾਹ ਦੇ ਪਾਣੀ ਦੇ ਉੱਤੇ ਚੱਲ ਰਿਹਾ।
ਓ ਮਾਈ ਗੌਡ।
10 ਮਿੰਟ ਬੈਠੇ ਵੀ ਨਹੀਂ ਹੋਇਆ ਜੀ। ਇੰਨੇ ਅੱਥਰੂ ਗੈਸ ਆਏ ਜਾਂ ਕੋਈ ਸਾਹ ਆਉਣਾ ਔਖਾ ਹੋ ਗਿਆ। ਜਦੋਂ ਮਾੜਾ ਜਿਹਾ ਸਾਹ ਮੈਨੂੰ ਆਇਆ ਤੇ ਮੈਂ ਬੇਟੇ ਵੱਲ ਹੱਥ ਮਾਰ ਕੇ ਵੇਖਿਆ, ਨਹੀਂ। ਮੈਂ ਆਵਾਜ਼ਾਂ ਮਾਰੀਆਂ ਤੇ ਆਵਾਜ਼ ਨਹੀਂ ਸੁਣੀ। ਮੈਂ ਫੋਨ ਲਾਇਆ, ਲਾਈ ਗਿਆ, ਲਾਈ ਗਿਆ। ਮਤਲਬ ਮੇਰਾ ਸਰੀਰ ਕੰਮ ਕਰਨੋਂ ਹਟ ਗਿਆ ਜੀ। ਮੈਂ 2 ਮਿੰਟ 'ਚ ਫੋਨ ਕਰਤੀ ਵਾਈਫ ਨੇ ਕੀਤਾ, ਆਂਦੀ ਇਹ ਉਹਨੂੰ ਤੇ ਨਰਵਾਣੇ ਵਾਲੇ ਲੈ ਗਿਆ, ਪੁਲਿਸ ਵਾਲੇ ਚੱਕ ਕੇ ਲੈ ਗਏ ਨੇ। ਤੇ ਉਹਨੇ ਮੈਨੂੰ ਇਹ ਗੱਲ ਕਿਹਾ, ਮੰਮੀ ਮੈਨੂੰ ਵੱਢ ਛੱਡਿਆ।
ਉਹਨੇ ਕਿਹਾ ਮੰਮੀ ਮੈਨੂੰ ਵੱਢ ਛੱਡਿਆ। ਉਹ ਦੋਸਤੋ, ਕੀ ਮਤਲਬ ਇਹਨਾਂ ਲੋਕਾਂ ਦੇ ਕੀ ਮਨਾਂ ਦੇ ਵਿੱਚ ਕੋਈ ਤਰਸ ਨਾਂ ਦੀ ਚੀਜ਼ ਹੈ ਨਹੀਂ ਗੀ? ਐਡੀ ਕਿਹੜੀ ਦੁਸ਼ਮਣੀ ਆ ਮਤਲਬ ਇਹ ਨੌਜਵਾਨਾਂ ਦੇ ਨਾਲ ਇਹਨਾਂ ਲੋਕਾਂ ਦੀ? ਦੋਸਤੋ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਤੁਹਾਨੂੰ ਜੋ ਆਵਾਜ਼ ਸੁਣਾਈ ਆ, ਉਹ ਪ੍ਰਿਤਪਾਲ ਸਿੰਘ ਜਿਹੜਾ ਰੋਹਤਕ ਦੇ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਹਰਿਆਣੇ ਪੁਲਿਸ ਨੇ ਅਗਵਾ ਕੀਤਾ ਇਸ ਨੂੰ, ਤੇ ਉੱਥੋਂ ਅਗਵਾ ਕਰਕੇ ਇਸ ਬੱਚੇ ਦੀਆਂ ਲੱਤਾਂ, ਬਾਹਾਂ, ਮੂੰਹ, ਨੱਕ ਸਾਰੀਆਂ ਹੱਡੀਆਂ ਤੋੜ ਕੇ ਤੇ ਉਹਦੇ ਉੱਤੇ ਉਲਟਾ ਪਰਚਾ ਦਰਜ ਕਰਕੇ ਦੋਸਤੋ, ਹਰਿਆਣੇ ਦੀ ਅਨਿਲ ਵਿਜ ਤੇ ਖੱਟਰ ਦੀ ਜਿਹੜੀ ਜ਼ਾਲਮ ਤੇ ਮੈਂ ਤਾਂ ਇਹ ਕਹੂੰਗਾ ਕਿ ਮਿਲੀਟੈਂਟ ਅੱਤਵਾਦੀ ਪੁਲਿਸ ਹੈਗੀ, ਉਹਦੇ ਵੱਲੋਂ ਮਤਲਬ ਇਹ ਕਾਰਵਾਈ ਕੀਤੀ। ਔਰ ਉਹਦਾ ਬਾਪ ਹੈ ਜਿਹੜਾ ਉਹਦਾ ਦੋਸਤੋ, ਉਹਦੀ ਆਵਾਜ਼ ਸੁਣ ਕੇ ਮਤਲਬ ਦਿਲ ਲਹੂ ਦੇ ਅੱਥਰੂ ਚੋਣ ਲੱਗ ਗਿਆ ਜਦੋਂ ਉਸ ਫਾਦਰ ਦੀਆਂ ਗੱਲਾਂ ਸੁਣੀਆਂ ਕਿ ਮੈਂ ਮਤਲਬ ਆਪਣੇ ਪੁੱਤ ਨੂੰ ਜਦੋਂ ਹਿਲਾ ਕੇ ਦੇਖਿਆ ਤੇ ਹੈ ਨਹੀਂ। ਜਦ ਮਤਲਬ ਜੋ ਉਹਨੇ ਲਫ਼ਜ਼ ਬੋਲੇ ਨੇ ਦੋਸਤੋ, ਮਤਲਬ ਉਹ ਆਤਮਾ ਨੂੰ ਝੰਜੋੜਨ ਵਾਲੇ ਲਫ਼ਜ਼ ਨੇਗੇ। ਉਸ ਬਾਪ ਦੀ ਕੀ ਹਾਲਤ ਹੈ ਦੇਖੋ ਤੁਸੀਂ, ਮਤਲਬ ਜਿਹੜਾ ਵਿਚਾਰਾ ਰੋ ਰੋ ਕੇ ਕੈਮਰੇ ਦੇ ਸਾਹਮਣੇ ਆਪਦੀ ਵਿਥਿਆ ਸੁਣਾ ਰਿਹਾ ਗਾ, ਤੇ ਉਸ ਮਾਂ ਦਾ ਕੀ ਹਾਲ ਹੋਊਗਾ ਜਦੋਂ ਉਹਦੇ ਪੁੱਤ ਨੇ ਕਿਹਾ ਕਿ ਮੈਨੂੰ ਮਤਲਬ ਵੱਢ ਸੁੱਟਿਆ। ਸੋ ਦੋਸਤੋ, ਇਹ ਤਾਂ ਹੈਗੀ ਹਰਿਆਣੇ ਪੁਲਿਸ ਦੀ ਆਪਣੇ ਪੰਜਾਬ ਦੇ ਨੌਜਵਾਨਾਂ ਨਾਲ ਮਤਲਬ ਜੋ ਹਾਲਤ ਕੀਤੀ ਆ। ਲੇਕਿਨ ਉਸ ਤੋਂ ਬਾਅਦ ਕੱਲ੍ਹ ਜਦੋਂ ਹਰਿਆਣੇ ਦੇ ਨੌਜਵਾਨ ਖਨੌਰੀ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ, ਹਰਿਆਣੇ ਦੇ ਕਿਸਾਨ, ਤਾਂ ਇਹ ਹਰਿਆਣੇ ਦੀ ਜ਼ਾਲਮ ਪੁਲਿਸ ਨੇ ਉਹਨਾਂ ਦੇ ਉੱਪਰ ਵੀ ਉਹੀ ਟਰੀਟਮੈਂਟ ਕੀਤਾ ਜੋ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਕੀਤਾ ਸੀਗਾ। ਉਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਸੇਮ ਮਤਲਬ ਜਿਹੜਾ ਹੈਗਾ ਉਹਨਾਂ ਤੇ। ਇਹ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਹੁਣ ਸਰਕਾਰ ਹੈ ਜਿਹੜੀ, ਜਦੋਂ ਸਰਕਾਰ ਇਸ ਪੋਜੀਸ਼ਨ ਤੇ ਪਹੁੰਚ ਜਾਵੇ ਫੇਰ ਦੇਖੋ ਦੋਸਤੋ, ਸਰਕਾਰਾਂ ਨਾਲ ਲੜਨਾ ਤਾਂ ਬਹੁਤ ਮੁਸ਼ਕਲ ਹੁੰਦਾਗਾ, ਪਰ ਇਸ ਤਰ੍ਹਾਂ ਸਰਕਾਰ ਕਰੂਗੀ ਕਿ ਜਿਵੇਂ ਇੰਨਾ ਤਾਂ ਪਾਕਿਸਤਾਨ ਦੇ ਉੱਪਰ ਵੀ ਨਹੀਂ ਕਦੇ ਇਹਨਾਂ ਨੂੰ ਆਪਣੇ ਕਰਦੇ ਦੇਖਿਆ। ਚਾਈਨਾ ਦੇ ਮੂਹਰੇ ਮਤਲਬ ਉੱਥੇ ਲੇਲੜੀਆਂ ਕੱਢਦੇ ਹੁੰਦੇ ਨੇ, ਤੇ ਪਾਕਿਸਤਾਨ ਦੇ ਉੱਪਰ ਵੀ ਮਤਲਬ ਕਦੇ ਆਪਾਂ ਨੇ ਇਸ ਤਰ੍ਹਾਂ ਦਾ ਦੇਖਿਆ ਨਹੀਂ। ਠੀਕ ਆ, ਚਾਹੇ ਉਧਰੋਂ ਉਹਦੀ ਕਦੇ ਵੀਡੀਓ ਆਉਂਦੀਆਂ ਨੇ, ਲੇਕਿਨ ਕਦੇ ਇਹ ਤਾਂ ਦੇਖਿਆ ਨਹੀਂ ਕਿ ਪਾਕਿਸਤਾਨ ਦੇ ਬੰਦਿਆਂ ਨੂੰ ਚੱਕ ਲਿਆਏ ਜਾਂ ਉਹਨਾਂ ਨੂੰ ਕੁੱਟਿਆ ਮਾਰਿਆ। ਸੋ ਦੋਸਤੋ, ਇਹਨਾਂ ਨੇ ਹੱਦ ਲਾ ਦਿੱਤੀ ਹੈਗੀ, ਮਤਲਬ ਇਸ ਹਰਿਆਣੇ ਦੀ ਪੁਲਿਸ ਨੇ। ਇਹਨਾਂ ਨੂੰ ਤਾਂ ਜਿੰਨਾ ਤੁਸੀਂ ਆਪਾਂ ਹੁਣ ਦੋਸਤੋ ਅਗਲੀ ਗੱਲ ਜਿਹੜੀ ਕਰਨ ਵਾਲੀ ਆ, ਗੱਲ ਕਰਨ ਵਾਲੀ ਹੈਗੀ ਆ ਭਗਵੰਤ ਮਾਨ ਸਰਕਾਰ ਦੀ ਕਿ ਹੁਣ ਇਹਨਾਂ ਨੂੰ ਕਿਹੜੇ ਸਬੂਤ ਚਾਹੀਦੇ ਨੇ, ਭਗਵੰਤ ਮਾਨ ਨੂੰ ਕਿਹੜੇ ਸਬੂਤ ਚਾਹੀਦੇ ਨੇ ਜਿਸ ਦੀ ਖਾਤਰ ਮਤਲਬ ਇਹ ਉਹਨਾਂ ਦੇ ਉੱਪਰ ਪਰਚਾ ਦਰਜ ਨਹੀਂ ਕਰ ਸਕਦਾ। ਕੀ ਦੋਸਤੋ, ਜੋ ਕੁਝ ਆਪਣੇ ਪੰਜਾਬ ਦੀ ਹਦੂਦ ਦੇ ਅੰਦਰ ਆ ਕੇ ਇਹਨਾਂ ਨੇ ਬੰਦਿਆਂ ਨੂੰ, ਸਾਡਿਆਂ ਨੂੰ ਅਗਵਾ ਕਰਕੇ ਜਦੋਂ ਲੈ ਗਏ ਚੱਕ ਕੇ, ਤੇ ਭਗਵੰਤ ਮਾਨ ਆਪਦੀ ਜ਼ਬਾਨੋਂ ਜਦੋਂ ਬੋਲ ਚੁੱਕਿਆਗਾ, ਤਾਂ ਹੁਣ ਇਹਨਾਂ ਨੂੰ FIR ਦਰਜ ਕਰਨ ਦੇ ਵਿੱਚ ਕਿਹੜੀ ਰੁਕਾਵਟ ਆ ਰਹੀ ਹੈ? ਰੁਕਾਵਟ ਦੋਸਤੋ ਤੁਹਾਨੂੰ ਮੈਂ ਦੱਸਦਾ ਕੀ ਆ ਰਹੀ ਆ। ਇਹ ਕਲੀਅਰ ਦਿਖਾਈ ਦੇ ਰਿਹਾਗਾ ਕਿ ਸਾਡੇ ਪੰਜਾਬ ਦਾ ਜਿਹੜਾ ਸਰਕਾਰ ਹੈ ਪੰਜਾਬ ਦੀ, ਉਹ ਅਣ ਐਲਾਨਾ ਰਾਸ਼ਟਰਪਤੀ ਰਾਜ ਲਾਗੂ ਹੀ ਹੈ। ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਇਸ਼ਾਰੇ ਦੇ ਉੱਪਰ ਭਗਵੰਤ ਮਾਨ ਸਰਕਾਰ ਚੱਲ ਰਹੀ ਆ। ਸਿਰਫ ਬਿਆਨ ਦੇ ਕੇ ਕਿ ਮੈਂ ਕੁਰਸੀ ਕੁਰਬਾਨ ਕਰ ਦੂੰ ਜੀ, ਮੈਂ ਰਾਸ਼ਟਰਪਤੀ ਰਾਜ ਤੋਂ ਡਰਦਾ ਨਹੀਂ ਜੀ, ਮੈਂ ਇਹ ਉਹ। ਦੋਸਤੋ, ਗੱਲਾਂ ਕਹਿਣ ਤੇ ਕਮਾਉਣ 'ਚ ਬਹੁਤ ਫਰਕ ਹੁੰਦਾ। ਤੁਹਾਡੀਆਂ ਲੱਤਾਂ ਕੰਬਦੀਆਂ ਦਿਖਾਈ ਦੇ ਰਹੀਆਂ ਨੇ, ਤੁਸੀਂ ਅਮਿਤ ਸ਼ਾਹ ਦੇ ਥੱਲੇ ਲੱਗ ਕੇ ਚੱਲ ਰਹੇ ਹੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਤੁਸੀਂ ਅਮਿਤ ਸ਼ਾਹ ਨੂੰ ਸਿੱਧਾ ਹੀ, ਮੈਂ ਤਾਂ ਇਹ ਕਹਿ ਸਕਦਾਗਾ ਕਿ ਤੁਸੀਂ ਆਪਦਾ ਜਿਹੜਾ ਹਰਾ ਪਿੰਨ ਹੈ ਉਹ ਅਮਿਤ ਸ਼ਾਹ ਨੂੰ ਦਿੱਤਾ ਹੋਇਆ, ਔਰ ਤੁਹਾਡਾ ਜਿਹੜਾ ਕੇਜਰੀਵਾਲ ਆ ਉਹ ਜੇਲ੍ਹ ਜਾਣ ਤੋਂ ਡਰਦਾ ਹੈ, ਉਹ ਆਪਦੀ ਚਮੜੀ ਬਚਾਉਣ ਦੀ ਖਾਤਰ ਤੁਸੀਂ ਲੋਕਾਂ ਨੇ ਅਮਿਤ ਸ਼ਾਹ ਦੇ ਸਾਹਮਣੇ ਸਰੈਂਡਰ ਕੀਤਾ ਹੋਇਆਗਾ। ਜੋ ਵੀ ਹੁਕਮ ਆ ਰਹੇ ਨੇ ਉਹ ਗ੍ਰਹਿ ਮੰਤਰਾਲੇ ਵੱਲੋਂ ਆ ਰਹੇ ਨੇ, ਅਮਿਤ ਸ਼ਾਹ ਵੱਲੋਂ ਆ ਰਹੇ ਨੇ। ਜਦੋਂ ਫਿਰ ਉਹਨਾਂ ਵੱਲੋਂ ਆਉਣਗੇ ਫਿਰ ਇਹ ਕਿਵੇਂ ਕਰ ਸਕਦੇ ਆ? ਆਪਾਂ ਨੂੰ ਮਤਲਬ ਦਿਖਾਈ ਦੇ ਰਿਹਾ ਗਾ, ਇਹ ਕੰਧ ਤੇ ਆਪਾਂ ਲਿਖਿਆ ਪੜ੍ਹ ਸਕਦੇ ਆਂਗੇ। ਪਰ ਦੋਸਤੋ, ਇਸ ਅਮਿਤ ਸ਼ਾਹ ਦੇ ਉੱਪਰ ਜਾਂ ਅਨਿਲ ਵਿਜ ਹੋਣਾ ਦੇ ਜਾਂ ਖੱਟਰ ਉਹਨਾਂ ਤੇ ਆਪਾਂ ਨੂੰ ਕੋਈ ਅਫਸੋਸ ਨਹੀਂ, ਕੋਈ ਉਹਨਾਂ ਤੇ ਆਪਾਂ, ਕਿਉਂਕਿ ਉਹ ਵਿਰੋਧੀ ਨੇ, ਉਹਨਾਂ ਦਾ ਆਪਾਂ ਨੂੰ ਕੋਈ ਉਹ ਨਹੀਂ, ਵਿਰੋਧੀ ਆ ਜਿਹੜਾ ਵਿਰੋਧੀ ਨੇ ਵਿਰੋਧ ਕਰਨਾਗਾ। ਪਰ ਯਾਰ ਜਿਹੜਾ ਸਾਡਾ ਪੰਜਾਬ ਦਾ, ਜਿਹੜਾ ਪੰਜਾਬ ਦੀਆਂ ਵੋਟਾਂ ਲੈ ਕੇ ਬਣਿਆ, ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਜਿਹਦਾ ਹਿਸਾਬ ਨਹੀਂ, ਮਤਲਬ ਉਸ ਬੰਦੇ ਨੂੰ ਕਿਉਂ ਸੰਗ ਸ਼ਰਮ ਨਹੀਂ ਆ ਰਹੀ? ਅਫਸੋਸ ਤਾਂ ਇਸ ਗੱਲ ਦਾ ਹੈਗਾ ਕਿ ਇਹ ਮਤਲਬ ਕਿੰਨੀ ਕੁ ਕੁਰਸੀ ਨੂੰ, ਚਲੋ ਤੁਸੀਂ 2 ਸਾਲ ਹੋਰ ਰਾਜ ਕਰ ਲਓਗੇ, ਉਹਦੇ ਨਾਲ ਕਿੱਡਾ ਕੁ ਮਤਲਬ ਤੁਸੀਂ ਫਿਰ ਕੀ ਬਣ ਜਾਓਗੇ?
ਕਮ ਸੇ ਕਮ ਤੁਹਾਨੂੰ ਫਾਹੇ ਤਾਂ ਨਹੀਂ ਟੰਗ ਦੂਗਾ। ਤੁਸੀਂ ਯਾਰ ਆਪਦੇ ਲੋਕਾਂ ਦੇ ਨਾਲ ਨਹੀਂ ਜੇ ਹੁਣ ਖੜੋਗੇ ਤੁਸੀਂ, ਫਿਰ ਤਾਂ ਹੱਦ ਹੈ ਮਤਲਬ ਤੁਹਾਡੇ ਵੱਲੋਂ। ਇਹ ਨੌਜਵਾਨ ਦਾ ਪ੍ਰਿਤਪਾਲ ਦਾ ਹਾਲ ਦੇਖ ਕੇ ਮਤਲਬ ਤੁਸੀਂ ਦੇਖੋ, ਅਜੇ ਤਾਂ ਆਪਾਂ ਨੇ ਫੋਟੋਆਂ ਹੀ ਦੇਖੀਆਂ ਨੇ ਜੀ, ਉਸ ਬੱਚੇ ਨਾਲ ਕੀ ਹੋਇਆ ਹੋਊਗਾ, ਕੀ ਉਸ ਬੱਚੇ ਦਾ ਇਹਨਾਂ ਨੇ ਹਾਲ ਕੀਤਾ ਹੋਊਗਾ, ਮਤਲਬ ਤੁਸੀਂ ਸੋਚ ਕੇ ਦੇਖੋ। ਤੇ ਦੂਸਰੇ ਜਿਹੜਾ ਬੱਚਾ ਸਾਡਾ ਸ਼ਹੀਦ ਹੋਇਆਗਾ, ਉਹਦੀ ਮਤਲਬ ਇਹਨਾਂ ਨੇ ਮਾਂ ਨੂੰ ਲਿਆਂਦਾ ਕਿਤੇ, ਮਤਲਬ ਕਿਸ ਤਰ੍ਹਾਂ ਦੀਆਂ ਚਾਲਾਂ ਪੰਜਾਬ ਪੁਲਿਸ ਕੀ ਕੁਝ ਕਰ ਰਹੀ ਆ, ਮਤਲਬ ਸਿਰਫ ਆਪਣੇ ਅਮਿਤ ਸ਼ਾਹ ਨੂੰ ਖੁਸ਼ ਕਰਨ ਦੀ ਖਾਤਰ। ਸੋ ਦੋਸਤੋ, ਜੋ ਮਤਲਬ ਇਹ ਮੈਂ ਸਿਰਫ ਇੰਨੀ ਕੁ ਵੀਡੀਓ ਤਾਂ ਬਣਾ ਲਈ, ਮੈਂ ਕਿਤੇ ਇੱਕ ਸੁਣ ਰਿਹਾ ਸੀਗਾ ਉਹਦੀ ਪ੍ਰੈਸ ਕਾਨਫਰੰਸ ਦੇ ਵਿੱਚ, ਜਦੋਂ ਉਹਦੇ ਫਾਦਰ ਨੂੰ ਮੈਂ ਬੋਲਦੇ ਸੁਣਿਆ, ਰੋਂਦੇ ਸੁਣਿਆ, ਤਾਂ ਮਤਲਬ ਮੈਂ ਸਿਰਫ ਇਸ ਕਾਰਨ ਕਰਕੇ ਇਹ ਵੀਡੀਓ ਬਣਾਈ ਆ। ਦੋਸਤੋ, ਲਾਈਕ ਤੇ ਸ਼ੇਅਰ ਕਰਿਓ ਯਾਰ, ਬਹੁਤ ਅਫਸੋਸ ਦੀ ਗੱਲ ਹੈ।